ਚਾਰ ਸਾਲ ਦੇ ਪੁੱਤਰ ਅਜੈ ਸਿੰਘ, ਉਹਦਾ ਕਲੇਜਾ ਕੱਢ ਕੇ ਕਾਜੀ ਦਾ ਇਸ਼ਾਰਾ ਪਾ ਕੇ ਜਲਾਦ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾ ਦਿੱਤਾ। ਬਾਬਾ ਬੰਦਾ ਸਿੰਘ ਜੀ ਬਹਾਦਰ ਫਿਰ ਵੀ ਅਡੋਲ ਰਹੇ। ਰਬਿੰਦਰਨਾਥ ਟੈਗੋਰ ਦੀ ਇੱਕ ਕਿਤਾਬ ਆ ਬੰਦਾ ਵੀਰ, ਉਹਦਾ ਤਰਜਮਾ ਪੰਜਾਬੀ ਵਿੱਚ ਕੀਤਾ ਮਨੋਹਰ ਸਿੰਘ ਮਾਰਕੋ ਨੇ। ਉਹ ਬੜੇ ਪਿਆਰੇ ਬੋਲ ਲਿਖਦਾ ਹੈ, ਕਹਿੰਦਾ, ਲਿਖਿਆ ਏ ਇਤਿਹਾਸ ਵਿੱਚ ਬੰਦਾ ਰਿਹਾ ਅਹਿਲ, ਕੋਹੇ ਗਏ ਉਸ ਬਾਲ ਦਾ ਲੁਸ ਲੁਸ ਕਰਦਾ ਦਿਲ, ਪਿਓ ਦੇ ਮੂੰਹ ਵਿੱਚ ਪਾਇਆ ਤਾਂ ਜੋ ਜਾਵੇ ਡੋਲ, ਇਸ ਕਰੜੀ ਅਜਮਾਇਸ਼ ਵਿੱਚ ਬੰਦਾ ਰਿਹਾ ਅਡੋਲ, ਰੋਵੇਗਾ ਇਤਿਹਾਸ ਵੀ ਆਪਣੇ ਪੰਨੇ ਫੋਲ। ਗੁਰਮੁਖੋ, ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਸ਼ਹੀਦ ਕਰਨ ਦੀਆਂ ਘਟਨਾਵਾਂ ਬੜੀਆਂ ਭਿਆਨਕ ਨੇ, ਬਹੁਤ ਜ਼ਿਆਦਾ ਤਸ਼ੱਦਦ ਵਾਲੀਆਂ ਨੇ। ਕਹਿੰਦੇ ਨੇ ਜਲਾਦ ਨੇ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਕੱਢੀਆਂ, ਹੱਥ ਪੈਰ ਵੱਢਣ ਦੇ ਉਪਰੰਤ ਫਿਰ ਗਰਮ ਜਮੋਰਿਆਂ ਨਾਲ ਸਰੀਰ ਦਾ ਮਾਸ ਨੋਚਿਆ। ਅੰਤ ਨੂੰ ਬਾਬਾ ਬੰਦਾ ਸਿੰਘ ਬਹਾਦਰ ਦਾ ਸਿਰ ਧੜ ਤੋਂ ਵੱਖਰਾ ਕਰਕੇ ਟੁਕੜੇ ਟੁਕੜੇ ਕਰ ਦਿੱਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਰੀਰ ਦੇ। ਸਫਰੀ ਦੇ ਬੜੇ ਪਿਆਰੇ ਬੋਲ ਨੇ। ਸਫਰੀ ਸਾਹਿਬ ਕਹਿੰਦੇ, ਜਿਹੜੇ ਹੱਕ ਹਕੀਕਤ ਨੂੰ ਜਾਣਦੇ ਨਾ, ਨਾ ਉਹ ਮੁਰਸ਼ਿਦ ਨਾ ਮੁਰੀਦ ਹੁੰਦੇ, ਸਾਈ ਸਿਰਾਂ ਦੀ ਜੇਕਰ ਦਈਏ ਨਾ, ਸੌਦੇ ਅਣਖ ਦੇ ਨਹੀਂ ਖਰੀਦ ਹੁੰਦੇ। ਤੇਗ ਜਬਰ ਦੀ ਜਿਨ੍ਹਾਂ ਨੂੰ ਝਟਕਦੀ ਏ, ਤੇ ਢਹਿੰਦੇ ਦਿਲਾਂ ਦੀ ਉਹ ਉਮੀਦ ਹੁੰਦੇ। ਕਤਲ ਗਾਹਾਂ ਵੀ ਪੂਜੀਆਂ ਜਾਣ ਸਫਰੀ, ਜਿੱਥੇ ਮਾਵਾਂ ਦੇ ਪੁੱਤ ਸ਼ਹੀਦ ਹੁੰਦੇ। ਅੱਜ ਦੇ ਦਿਨ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਆਪਣੇ ਅਨੇਕਾਂ ਸਾਥੀਆਂ ਦੇ ਸਹਿਤ, ਸਾਧ ਸੰਗਤ ਜੀ, ਅਸੀਂ ਲਾਸਾਨੀ ਸ਼ਹਾਦਤ ਦਿੱਤੀ। ਉਹਨਾਂ ਨੂੰ ਸਦਾ ਹੀ ਸਿਜਦਾ ਹੋਵੇ ਸਾਡਾ, ਜਿਨ੍ਹਾਂ ਕਰਕੇ ਅੱਜ।